ਇੱਕ ਤਾਂ ਉਹ ਲੋਕ ਹੁੰਦੇ ਨੇ ਜਿਹੜੇ ਆਪਣੇ ਮਨ ਦੀ ਗੱਲ ਸੁਣਦੇ ਨੇ, ਕਹਿੰਦੇ ਨੇ ਕਿ ਮਨ ਹਮੇਸ਼ਾ ਜਿਹੜਾ ਨਾ ਉਹ ਸਹੀ ਆਵਾਜ਼ ਦਿੰਦਾ ਹੈ। ਸੋ ਮਨ ਦੀ ਗੱਲ ਸੁਣੋ ਅਤੇ ਮਨ ਦੇ ਅਨੁਸਾਰ ਹੋ ਕੇ, ਦਿਲ ਦੀ ਆਵਾਜ਼ ਜਿਹਨੂੰ ਕਹਿੰਦੇ ਨੇ, ਉਹਦੀ ਆਵਾਜ਼ ਸੁਣ ਕੇ ਤੇ ਉਹਦੇ ਅਨੁਸਾਰ ਆਪਣਾ ਜੀਵਨ ਬਤੀਤ ਕਰੋ ਤੇ ਆਪਣੇ ਫੈਸਲੇ ਜਿਹੜੇ ਨੇ ਉਹ ਮਨ ਦੀ ਆਵਾਜ਼ ਤੋਂ ਲਓ। ਗੁਰਬਾਣੀ ਐਸੇ ਲੋਕਾਂ ਨੂੰ ਕਹਿੰਦੀ ਹੈ ਮਨਮੁਖ, ਕਿਉਂਕਿ ਉਹ ਮਨ ਦੇ ਪਿੱਛੇ ਲੱਗੇ ਨੇ, ਇਸ ਕਰਕੇ ਉਹ ਮਨਮੁਖ ਨੇ। ਤੇ ਜਿਹੜੇ ਐਸੇ ਮਨ ਦੇ ਪਿੱਛੇ ਲੱਗਣ ਵਾਲੇ ਲੋਕ ਨੇ, ਉਹ ਹਉਮੈ ਦਾ ਆਸਰਾ ਲੈਂਦੇ ਨੇ, ਹਨੇਰੇ ਦੇ ਵਿੱਚ ਗੁਆਚੇ ਰਹਿੰਦੇ ਨੇ ਅਤੇ ਚਿੰਤਾ ਦੇ ਵਿੱਚ ਹਰ ਸਮੇਂ ਵਿਆਪੇ ਰਹਿੰਦੇ ਨੇ। ਤੇ ਉਹ ਚਿੰਤਾ ਨਾ ਤਾਂ ਉਹਨਾਂ ਨੂੰ ਚੈਨ ਨਾਲ ਜੀਣ ਦਿੰਦੀ ਹੈ ਤੇ ਨਾ ਹੀ ਚੈਨ ਨਾਲ ਸੌਣ ਦਿੰਦੀ ਹੈ। ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਗੁਰੂ ਤੋਂ ਸੇਧ ਲੈਂਦੇ ਨੇ ਤੇ ਗੁਰਬਾਣੀ ਉਹਨਾਂ ਨੂੰ ਕਹਿੰਦੀ ਹੈ ਗੁਰਮੁਖ। ਜਿਹੜਾ ਸੇਧ ਗੁਰੂ ਤੋਂ ਲੈ ਰਿਹਾ ਹੈ, ਗੁਰੂ ਦੇ ਸ਼ਬਦ ਤੋਂ ਲੈ ਰਿਹਾ ਹੈ, ਉਹ ਇਸ ਗੱਲ ਨੂੰ ਸਮਝਦਾ ਹੈ ਕਿ ਉਹ ਪਰਮਾਤਮਾ ਇੱਕ ਹੈ, ਉਹ ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਜੋ ਵੀ ਹੋ ਰਿਹਾ ਹੈ ਉਹ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੋ ਰਿਹਾ ਹੈ। ਤੇ ਇਸ ਕਰਕੇ ਉਹ ਜਾਗਦਾ ਵੀ ਬੇਫਿਕਰ ਹੈ ਤੇ ਸੌਂਦਾ ਵੀ ਬੇਫਿਕਰ ਦੀ ਨੀਂਦ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਹੋਣਾ ਤਾਂ ਉਹ ਹੈ ਜੋ ਉਸ ਪਰਮਾਤਮਾ ਨੇ ਕਰਨਾ ਹੈ। ਤੇ ਉਹ ਸੇਧ ਵੀ ਗੁਰੂ ਤੋਂ ਲੈਂਦਾ ਹੈ, ਆਪਣੇ ਜਿਹੜੇ ਫੈਸਲੇ ਨੇ ਉਹ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਹੀ ਲੈਂਦਾ ਹੈ। ਅਤੇ ਐਸਾ ਇਨਸਾਨ ਜਿਹੜਾ ਹੈ ਉਹ ਹੈ ਗੁਰਮੁਖ। ਅਤੇ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਮਨੁੱਖ ਗੁਰੂ ਤੋਂ ਸੇਧ ਲੈ ਕੇ ਜੀਵਨ ਜੀਣ ਲੱਗਦਾ ਹੈ, ਤੇ ਫਿਰ ਉਹ ਪਰਮਾਤਮਾ ਐਸੀ ਕਿਰਪਾ ਕਰਦਾ ਹੈ ਕਿ ਉਹ ਇਨਸਾਨ ਨੂੰ ਦੁੱਖ ਤਕਲੀਫਾਂ ਜਿਹੜੀਆਂ ਨੇ ਉਹ ਉਸ ਦੇ ਲਾਗੇ ਵੀ ਨਹੀਂ ਆਉਂਦੀਆਂ।